ਵੀਰੋ, ਚਮਕੀਲਾ ਜਾਂ ਕੁਝ ਹੋਰ, ਇਹ ਪੰਜਾਬ ਨਾਲ ਵੱਡੀ ਗੇਮ ਕੀਤੀ ਗਈ ਆ। ਵੀਰੋ, ਮੇਰੀ ਗੱਲ ਸਮਝ ਲਿਓ ਧਿਆਨ ਨਾਲ। ਜੇ ਤੁਹਾਡੇ ਸਮਝ ਆ ਗਈ ਤੇ ਤੁਸੀਂ ਵੀ ਕਹੋਗੇ, ਵਾਕਿਆ ਯਾਰ, ਇਹ ਤਾਂ ਬਹੁਤ ਵੱਡੀ ਇੰਟਰਨੈਸ਼ਨਲ ਗੇਮ ਆ। ਪੰਜਾਬ ਵਿੱਚ ਪੰਜਾਬੀਆਂ ਦੀ ਨਸ਼ੇੜ ਬੱਚੇ ਨਸ਼ੇੜੀ ਬਣਾਤੇ ਜਾਂ ਫਿਰ ਵਿਦੇਸ਼ ਭੱਜ ਗਏ, ਫਸਲਾਂ ਵੀ ਨਸ਼ੇੜੀ ਹੋ ਗਈਆਂ, ਨਸਲਾਂ ਵੀ ਨਸ਼ੇੜੀ ਹੋ ਗਈਆਂ, ਪਰ ਵਿਦੇਸ਼ਾਂ ਵਿੱਚ ਜਾ ਕੇ ਪੰਜਾਬੀਆਂ ਨੇ ਥਾਂ ਥਾਂ ਦੇ ਝੰਡੇ ਗੱਡੇ ਹੋਏ ਆ। ਆਮ ਲੋਕ ਹੀ ਜਾਂਦੇ ਸੀ ਤੇ ਬਾਅਦ ਚ ਉੱਥੇ ਮਾਲਕ ਬਣ ਕੇ ਬਹਿ ਜਾਂਦੇ। ਹੁਣ ਜਿਹੜੇ ਬੱਚੇ ਗਏ ਆ ਸਟੂਡੈਂਟ ਬਣ ਕੇ, ਭਾਵੇਂ ਅੱਜ ਉਹਨਾਂ ਦੀ ਹਾਲਤ ਮਾੜੀ ਆ, ਪਰ ਉਹਨਾਂ ਦੇ ਬੱਚੇ ਰਾਜ ਕਰਨਗੇ। ਲੋਕ ਉਹਨਾਂ ਦੀ ਮੰਨਦੇ ਆ, ਇੱਜ਼ਤ ਕਰਦੇ ਆ ਵੀ ਇਹ ਬਹੁਤ ਮਿਹਨਤੀ ਆ, ਬੜੇ ਸੱਚੇ ਆ। ਇਸੇ ਇਮੇਜ ਨੂੰ ਤੋੜਨ ਵਾਸਤੇ chamkila ਫਿਲਮ ਬਣਾਈ ਗਈ। chamkila ਫਿਲਮ ਇਸੇ ਹੀ ਇਮੇਜ ਨੂੰ ਤੋੜਨ ਵਾਸਤੇ ਬਣਾਈ ਗਈ ਕਿ ਪੰਜਾਬ 'ਚ ਬੜੀ ਜਾਤ ਪਾਤ ਆ। ਇੱਕ ਕਲਾਕਾਰ ਸੀ, ਚਮਕੀਲਾ ਨਹੀਂ ਵਿਖਾਇਆ ਇਹਨਾਂ, ਉਹ ਜੋ ਸੱਚ ਵਿਖਾਇਆ ਹੀ ਨਹੀਂ। ਉਹਨੂੰ ਤਾਂ ਸਾਰੇ ਵੱਡੇ ਕਲਾਕਾਰ ਆਪਣਾ ਪੁੱਤ ਮੰਨਦੇ ਸੀ। ਚਮਕੀਲਾ ਜੀ ਇੱਕ ਛੋਟੀ ਜਾਤ ਦਾ ਸੀ। ਇਹ ਜਿਹੜੇ ਖਾਲਿਸਤਾਨੀ ਗੁੰਡੇ होते, बड़े खतरनाक होते हैं, ये उसको देखते थे कि छोटी जात का है, इससे हफ्ता लें, ये करें, वो करें, ਫਿਰ ਇਹਨੂੰ ਤੰਗ ਕੀਆ, ਮਾਰ ਦਿਆ। ਹੁਣ ਇਹ ਫਿਲਮ ਜਿਹੜੀ ਸਿਨੇਮਿਆਂ 'ਚ ਆਸ-ਪਾਸ ਪੰਜਾਬ ਦੇ ਰਿਲੀਜ਼ ਨਹੀਂ ਕੀਤੀ ਗਈ, ਕਿਉਂਕਿ ਉਹ ਤਾਂ ਪੰਜਾਬੀ ਲੋਕਾਂ ਹੀ ਵੇਖਣੀ ਆ। ਸਿਨੇਮਿਆਂ ਵਿੱਚ ਤਾਂ ਬਾਹਰ ਦੇ ਲੋਕ ਨਹੀਂ ਨਾ ਵੇਖਣਗੇ। ਨੈਟਫਲਿਕਸ ਤੇ, ਸੋਸ਼ਲ ਮੀਡੀਆ ਤੇ ਰਿਲੀਜ਼ ਕੀਤੀ ਗਈ ਆ ਤਾਂ ਕਿ ਪੂਰੀ ਦੁਨੀਆ ਵੇਖ ਸਕੇ। ਸਾਰੀਆਂ ਭਾਸ਼ਾ 'ਚ ਡੱਬ ਕੀਤੀ ਗਈ ਆ, ਸਾਰੀਆਂ ਭਾਸ਼ਾ 'ਚ, ਮਤਲਬ ਵੀ ਲੋਕਾਂ ਨੂੰ ਵਿਖਾਓ। ਫਿਰ ਪੂਰੇ ਵਰਲਡ ਵਿੱਚ ਮੇਰੀ ਕੈਨੇਡਾ ਗੱਲ ਹੋਈ, ਅਮਰੀਕਾ ਗੱਲ ਹੋਈ, ਮੇਰਾ ਇੱਕ ਦੋਸਤ ਆ ਬੰਗਲੌਰ ਦਾ, ਉੱਥੇ ਗੱਲ ਹੋਈ, ਉਹਨੇ ਮੈਨੂੰ ਉਹਦਾ ਮੈਨੂੰ ਫੋਨ ਆਇਆ, "ਅਰੇ ਭਾਜੀ, ਇਹ ਜੋ ਚਮਕੀਲਾ ਬੜੀ ਵਾਇਰਲ ਹੋ ਰਹੀ ਸੋਸ਼ਲ ਮੀਡੀਆ 'ਤੇ।" ਮੈਂ ਕਿਹਾ, ਬਾਈ, ਗੇਮਾਂ ਆ, ਸਭ ਨੂੰ ਵਾਇਰਲ ਕਰਵਾਈ ਜਾ ਰਹੀ ਆ ਕਿ ਲੋਕ ਦੇਖਣ ਇਹ ਕੀ ਆ। ਉਹ ਜਦੋਂ ਫਿਰ ਵੇਖਣਗੇ ਫਿਲਮ ਤਾਂ ਫਿਰ ਪੰਜਾਬ ਦਾ ਜਿਹੜਾ ਨ- ਨ- ਉਲਟਾ ਵਿਖਾਇਆ ਗਿਆ ਆ, ਉਹ ਲੋਕਾਂ ਨੂੰ ਨਫ਼ਰਤ ਹੋਊਗੀ, ਲੋਕ ਪੰਜਾਬੀਆਂ ਨਾਲ ਨਫ਼ਰਤ ਕਰਨਗੇ। ਵੀਰੋ, ਸਿਆਣੇ ਬਣੋ ਵੀਰੋ, ਇਹ ਵੱਡੀ ਗੇਮ ਆ। ਆਪਣਾ ਆਈਕਿਊ ਲੈਵਲ ਸਟਰੋਂਗ ਕਰੋ, ਆਪਣੀ ਸੋਚਣ ਸ਼ਕਤੀ ਵਧਾਓ, ਆਪਣੀ ਅਕਲ ਵਧਾਓ, ਕਿਉਂਕਿ ਇਹ ਜਿਹੜੀ ਗੇਮ ਆ, ਇਹ ਬੜੀ ਇਹ ਮਤਲਬ ਬਿਨਾਂ ਹਥਿਆਰ ਤੋਂ ਗੇਮ ਕੀਤੀ ਜਾ ਰਹੀ ਆ ਵੀਰੋ ਪੰਜਾਬੀਆਂ ਵਾਸਤੇ। ਇੱਕ ਤਾਂ ਤੁਸੀਂ ਜਿਹੜਾ ਪੱਗ ਬੰਨ੍ਹ ਕੇ ਦੋ ਵਾਰ ਗੁਰਦੁਆਰੇ ਜਾਉਂਦਾ, ਉਹਨੂੰ ਤੁਸੀਂ ਆਪਣਾ ਮੰਨਣ ਡਹਿ ਪਏ। ਦਲਜੀਤਾ ਜਿਹੜਾ ਨਾ, ਇਹ ਵੱਡਾ ਖਾਚਾ ਵਿਦੇਸ਼ੀ ਏਜੰਸੀਆਂ ਦਾ ਵਿਕਿਆ ਹੋਇਆ ਬੰਦਾ ਆ, ਉਹਨਾਂ ਵਾਸਤੇ ਕੰਮ ਕਰਦਾ ਆ। ਉਹ ਸਿਆਣੇ ਬਣੋ ਵੀਰੋ, ਸਿਆਣੇ ਬਣੋ। ਉਹ ਵੀਰੋ, ਜਿਸ ਹਿਸਾਬ ਨਾਲ ਇਹ ਕ੍ਰੀਏਟ ਕੀਤਾ ਗਿਆ ਨਾ, ਚਮਕੀਲਾ ਤਾਂ ਉਹ 'ਚ ਹੈ ਨਹੀਂ, ਚਮਕੀਲਾ ਤੇ ਇਹੋ ਜਿਹਾ ਹੈ ਹੀ ਨਹੀਂ।
ਪੂਰੀ ਫਿਲਮ 'ਚ ਉਹ ਰੋਈ ਜਾਂਦਾ, ਰੋਈ ਜਾਂਦਾ। ਤੁਸੀਂ ਚਮਕੀਲਾ ਦੇ ਪੁਰਾਣੇ ਖਾੜੇ ਵੇਖੋ, ਚਮਕੀਲਾ ਦੇ ਕਿੱਦਾਂ ਹੱਸਦਾ ਸੀ, ਹਮੇਸ਼ਾ ਖੁਸ਼ ਰਹਿੰਦਾ ਸੀ। ਉਹ ਤੇ ਇਹੋ ਜਿਹਾ ਕਲਾਕਾਰ ਸੀ, ਜੇ ਕੋਈ ਥੱਲੇ ਮਾੜਾ ਵੀ ਬੋਲਦਾ ਤਾਂ ਕੋਈ ਨਾ ਕੋਈ ਨਹੀਂ ਵੀਰ, ਪਹਿਲੀ ਗੱਲ ਤੁਹਾਨੂੰ ਕੋਈ ਮਾੜਾ ਬੋਲਦਾ ਹੀ ਨਹੀਂ ਭਰਾ, ਉਹ ਇੱਕ ਇਹੋ ਜਿਹਾ ਰੱਬ ਹੀ ਬੰਦਾ ਸੀ। ਇਹ ਵੱਡੀ ਗੇਮ ਆ ਵੀਰੋ, ਵੱਡੀ ਗੇਮ, ਵੱਡੀ ਗੇਮ, ਸਮਝੋ ਸਮਝੋ। ਤੇ ਦਲਜੀਤੇ ਦੀ ਪੱਗ ਤੇ ਨਾ ਜਾਓ, ਅੱਧੋਂ ਜ਼ਿਆਦਾ ਪੰਜਾਬ ਦੇ ਦਲਜੀਤੇ ਦੀ ਪੱਗ ਤੇ ਵੀ ਇਹ ਪੱਗ ਬੰਨ੍ਹਦਾ। ਓਏ ਖੱਚ ਆ ਸਿਰੇ ਦਾ ਖੱਚ। ਇਹ ਅੱਜ ਤੋਂ ਵੀਹ ਸਾਲ ਬਾਅਦ ਜੋ ਜੋ ਇਹਨੇ ਹੁਣ ਤੱਕ ਕਰਤੂਤਾਂ ਕੀਤੀਆਂ, ਪੰਜਾਬ ਨਾਲ ਧੋਖੇਧਾਰੀਆਂ ਕੀਤੀਆਂ, ਅੱਜ ਤੋਂ ਵੀਹ ਸਾਲ ਬਾਅਦ ਸਾਹਮਣੇ ਆ ਜਾਣੀਆਂ ਵੀਰੋ, ਸਾਹਮਣੇ ਆ ਜਾਣੀਆਂ ਆ। ਖਾਲਿਸਤਾਨੀ ਜਾਂ ਜੋਕਰ, ਇਹ ਵੀਰੋ ਆਪਣੇ ਪੋਸਟਰ ਤੇ ਲਿਖਿਆ, ਤੇ ਹੁਣ ਮੈਂ ਤੁਹਾਨੂੰ ਇਹਦਾ ਮਤਲਬ ਸਮਝਾਉਣਾ ਕਿ ਖਾਲਿਸਤਾਨੀ ਕੌਣ ਆ ਤੇ ਜੋਕਰ ਕੌਣ ਆ। ਇਹ ਵੀਰੋ ਜਦੋਂ ਮਤਲਬ ਇਹ ਆਰਗੇਨਾਈਜੇਸ਼ਨ ਚੱਲੀ ਆ ਤੇ ਉਦੋਂ ਪੰਜਾਬ ਦਾ ਇਹਨਾਂ ਨੇ ਨਸ਼ਾ ਹਟਾਇਆ ਖਾਲਿਸਤਾਨੀਆਂ ਨੇ। ਫਿਰ ਜਿਹੜਾ ਸਰਕਾਰੀ ਹਫਤਾ, ਪੁਲਿਸ ਦਾ ਹਫਤਾ ਦੁਕਾਨਦਾਰਾਂ ਕੋਲ ਲਿਆ ਜਾਂਦਾ ਸੀ, ਭਾਵੇਂ ਉਹ ਹਿੰਦੂ ਸੀ, ਸਿੱਖ ਸੀ, ਕੌਣ ਸੀ, ਉਹ ਇਹਨਾਂ ਨੇ ਹਟਵਾਇਆ। ਫਿਰ ਇਹਨਾਂ ਨੇ ਜਿਹੜੇ ਵੱਡੇ ਵੱਡੇ ਵਿਆਹ ਨਹੀਂ ਹੁੰਦੇ ਸੀ, ਉਹ ਇਹਨਾਂ ਨੇ ਗਿਆਰਾਂ ਬੰਦੇ ਫਿਕਸ ਕੀਤੇ। ਦਾਜ ਜਿਹੜਾ ਸੀ, ਉਹ ਦਾਜ ਦੀ ਪ੍ਰਥਾ ਇਹਨਾਂ ਬੰਦ ਕੀਤੀ। ਤੇ ਇਸ ਤਰ੍ਹਾਂ ਬੜੇ ਮਤਲਬ ਉਦੋਂ ਪਹਿਲੋਂ ਰੈਵੋਲੂਸ਼ਨ ਲਿਆਂਦੇ ਪੰਜਾਬ 'ਚ। ਹਾਂਜੀ, ਫਿਰ ਸਰਕਾਰੀ ਏਜੰਡੇ ਅਨੁਸਾਰ ਫਿਰ ਵਿੱਚ ਜੋਕਰ ਵਾੜੇ ਗਏ ਨਕਲੀ, ਤੇ ਉਹ ਜਿਹੜੀ ਆਰਗੇਨਾਈਜੇਸ਼ਨ ਸੀ, ਸੰਸਥਾ ਸੀ, ਉਹ ਜੋ ਵੀ ਸੀਗਾ ਉਹਨੂੰ ਬਦਨਾਮ ਕਰਤਾ ਹੈ। ਤੇ ਇਹ ਉਸੇ ਹੀ ਲੜੀਵਾਰ ਕੰਸੈਪਟ ਦਾ ਨਤੀਜਾ ਇਹ chamkila ਫਿਲਮ ਆ, ਜਿਹਦੇ ਵਿੱਚ ਉਹ ਤਿੰਨ ਤਿੰਨ ਪਹਾੜੇ ਦੇ ਐਕਟਰ ਤਿੰਨ ਤਿੰਨ ਹਜ਼ਾਰ ਦੇ ਲੈ ਕੇ ਉਹਨਾਂ ਕੋਲ ਜੋ ਮਰਜ਼ੀ ਕਰਵਾ ਲਓ, ਤੇ ਲੋਕਾਂ ਨੇ ਵੇਖਣਾ ਉਹ ਸੱਚ ਆ। ਹੁਣ ਜਿੱਥੇ ਵੀ ਉਹ ਵੇਖਿਆ ਜਾਊਗਾ, ਉਹ ਦੇਖੋ ਤੀਨ ਖਾਲਿਸਤਾਨੀ, ਉਹ ਚਮਕੀਲੇ ਕੋ ਮਾਰ ਰਹੇ, ਹਫਤਾ ਲੈ ਰਹੇ, ਲੂਟ ਰਹੇ, ਇਹ ਉਹ। ਯਾਰ ਇਹ ਨਾ ਇੱਕ ਦਲਜੀਤਾ ਤੇ ਹੈ ਹੀ ਵਿਦੇਸ਼ੀ ਏਜੰਸੀਆਂ ਦਾ ਵਿਕਿਆ ਹੋਇਆ ਆ। ਤੇ ਇਹ ਇਹ ਪੰਜਾਬ ਦੇ ਲੋਕ ਕੀ ਆ, ਜਿਹਨੇ ਪੱਗ ਬੰਨ੍ਹ ਲਈ ਲੋਕਾਂ ਕਹਿਣਾ ਆਹ ਬੰਦਾ ਸਾਡਾ। ਉਹ ਭਾਈ ਸਿਆਣੇ ਬਣੋ, ਇਹ ਫਿਲਮ ਬੜਾ ਵੱਡਾ ਪ੍ਰੋਪਗੈਂਡਾ ਹੈ, ਪੰਜਾਬ ਨੂੰ ਬਦਨਾਮ ਕਰਨ ਵਾਸਤੇ ਬਣਾਈ ਗਈ ਫਿਲਮ ਆ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਬਣਾਈ ਗਈ ਫਿਲਮ ਆ। ਇਹ 'ਚ ਚਮਕੀਲਾ ਨਹੀਂ ਦਿਖਾਇਆ ਗਿਆ, ਚਮਕੀਲੇ ਨੂੰ ਸਿਰਫ ਅੱਗੇ ਰੱਖ ਕੇ ਪੰਜਾਬ ਦੇ ਲੋਕਾਂ ਨੂੰ ਨੈਗੇਟਿਵ ਦਿਖਾਇਆ ਗਿਆ। ਪੰਜਾਬ ਦਾ ਮਾਹੌਲ ਬੜਾ ਮਾੜਾ, ਇੱਥੇ ਜਿਹੜੇ ਖਾਲਿਸਤਾਨੀ ਹੁੰਦੇ ਆ ਜਿਹੜੇ ਸਿੱਖ ਧਰਮ ਦੇ ਜਾਂ ਜੋ ਵੀ ਆ, ਉਹ ਬੜੇ ਗੁੰਡੇ ਆ, ਉਹ ਹੱਤੇ ਲੈਂਦੇ ਆ, ਉਹਨਾਂ ਨੇ ਤੇ ਚਮਕੀਲਾ ਮਾਰਤਾ ਸੀ, ਉਹਦੇ ਕੋਲ ਪੈਸੇ। ਮਤਲਬ ਇੱਕ ਇਹੋ ਜਿਹਾ ਕਨਸੈਪਟ ਕ੍ਰੀਏਟ ਕੀਤਾ ਗਿਆ ਵੀ ਪੰਜਾਬੀ ਲੋਕ ਬਦਨਾਮ ਹੋ ਜਾਣ, ਲੋਕ ਵਿਦੇਸ਼ਾਂ 'ਚ, ਦੇਸ਼ਾਂ 'ਚ, ਹਰ ਜਗ੍ਹਾ ਪੰਜਾਬੀਆਂ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦੇਣ। ਤਾਂ ਦਲਜੀਤ ਨੇ ਕੀ ਆ, ਚਾਰ ਵਾਰ ਗੁਰਦੁਆਰੇ ਮੱਥਾ ਟੇਕ ਲਿਆ ਤੇ ਉਹ ਲੋਕੀ ਦਾ ਇਹ ਤੇ ਆਪਣਾ ਬੰਦਾ। ਉਹ ਭਾਈ, ਉਹ ਸਭ ਤੋਂ ਵੱਡਾ ਬਹਿਰੂਪੀਆ ਆ ਦਲਜੀਤਾ, ਸਭ ਤੋਂ ਵੱਡਾ ਬਹਿਰੂਪੀਆ। ਉਹ ਪੰਜਾਬ ਦੇ ਲੋਕੋ, ਸਿਆਣੇ ਬਣੋ, ਆਪਣਾ ਆਈਕਿਊ ਲੈਵਲ ਯਾਰ ਥੋੜਾ ਸਟਰੋਂਗ ਕਰੋ, ਥੋੜਾ ਸਟਰੋਂਗ ਕਰੋ। ਜਾਂ ਤੇ ਸਭ ਵਿਖਾਉਂਦੇ ਵੀ ਜਿਹੜੇ ਖਾਲਿਸਤਾਨੀ ਹੁੰਦੇ ਸੀ ਉਹ ਆਹ ਹੁੰਦੇ ਸੀ ਤੇ ਵਿੱਚ ਉਹਨਾਂ ਦੇ ਗੁੰਡੇ ਰਲ ਗਏ ਤੇ ਉਹ ਆਹ ਕੰਮ ਕਰਦੇ ਸੀ, ਉਹਨਾਂ ਚਮਕੀਲਾ ਮਾਰਤਾ, ਜਾਂ ਤੇ ਇਹ ਗੱਲ ਦਿਖਾਓ ਨਾ। ਇੱਥੇ ਨਾ ਸਿੱਧਾ ਮਤਲਬ ਜੇ ਖਾਲਿਸਤਾਨੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਹੜੇ ਪਹਿਲਾਂ ਹੁੰਦੇ ਸੀ, ਜਿਹੜੇ ਸੱਚੇ ਸੁੱਚੇ ਹੁੰਦੇ ਸੀ ਬੰਦੇ, ਹੈਨਾ? ਲੋਕਾਂ ਤੇ ਉਹੀ ਸਮਝ ਰਿਹਾ ਨਾ ਯਾਰ। ਸਿਆਣੇ ਬਣੋ ਪੰਜਾਬ ਦੇ ਲੋਕੋ, ਬਾਹਲੇ ਹੀ ਭੋਲੇ ਆ ਯਾਰ, ਬਾਹਲੇ ਹੀ ਭੋਲੇ ਆ। ਐਦਾਂ ਹੀ ਯਾਰ ਲੋਕ ਲੁੱਟ ਲੁੱਟ ਲੈ ਗਏ ਹੈਂ। ਹਾਲਤ ਕੀ ਹੋ ਗਈ? ਹਾਲਤ ਇਹ ਹੋ ਗਈ, ਅੱਜ ਜੋ ਪੰਜਾਬ ਦੀ ਜਵਾਨੀ ਆ ਉਹ ਵਿਦੇਸ਼ਾਂ 'ਚ ਦਿਹਾੜੀ ਕਰਨ ਡਈ ਆ। ਤੀਹ ਤੀਹ ਪੰਜਾਹ ਪੰਜਾਹ ਕਿੱਲੇ ਵਾਲਾ ਜਿਹੜਾ ਕਿਸਾਨ ਆ ਉਹ ਵੀ ਭੁੱਖਾ ਮਰਨ ਡਿਆ, ਮਜ਼ਦੂਰਾਂ ਕੋਲ ਮਜ਼ਦੂਰੀ ਹੈ ਨਹੀਂ, ਕਿਸਾਨੀ ਫੇਲ ਹੋਈ ਪਈ ਆ ਤੇ ਜ- ਅੱਧੇ ਮੁੰਡੇ ਨਸ਼ੇੜੀ ਹੋ ਗਏ, ਬਾਕੀ ਵਿਦੇਸ਼ਾਂ 'ਚ ਦਿਹਾੜੀਆਂ ਕਰਨ ਡਏ, ਕੁੜੀਆਂ ਮੰਡੀਆਂ 'ਚ ਬਹਿ ਗਈਆਂ, ਨਸ਼ੇੜੀ ਹੋ ਗਈਆਂ ਤੇ ਤੇ ਬਚਿਆ ਕੀ, ਹੈਨਾ? ਤੇ ਬ- ਭਈਏ ਆ ਕੇ ਇੱਥੇ ਆ ਸਰਦਾਰ ਬਣੀ ਜਾਂਦੇ ਆ, ਲੈ ਕੇ ਜ਼ਮੀਨਾਂ ਖਰੀਦੀ ਜਾਂਦੇ ਆ। ਉਹ ਯਾਰ ਸਿਆਣੇ ਬਣੋ, ਯਾਰ ਸਿਆਣੇ ਬਣੋ, ਆ ਦਲਜੀਤੇ ਵਰਗਿਆਂ ਨੂੰ ਸਮਝੋ। ਤੇ ਵੀਰੋ, ਫਿਲਮ ਜਿਹੜੀ ਆ ਨਾ, ਮੈਂ ਹੁਣ ਇਹੋ ਹੀ ਕਹੂੰਗਾ, ਇਹ ਫਿਲਮ ਨਹੀਂ ਬਣਾਈ ਗਈ। ਚਮਕੀਲਾ ਬਹੁਤ ਜੈਂਟਲਮੈਨ ਬੰਦਾ ਸੀ, ਉਹ ਗਾਣੇ ਉਹਨੇ ਠੀਕ ਆ ਕੁਝ ਗਾਏ ਹੋ ਜਾ, ਪਰ ਉਹ ਕਿਰਦਾਰ ਦਾ ਏਡੇ ਉੱਚੇ ਲੈਵਲ ਦਾ ਬੰਦਾ ਸੀ ਨਾ ਕਿ ਅ- ਅਕਸਰ ਦੱਸਦੇ ਆ, ਮੈਂ ਇੰਟਰਵਿਊ ਸੁਣੀਆਂ ਵੀ ਜਿਹੜੀਆਂ ਨਵੀਆਂ ਗਾਇਕਾਂ ਹੁੰਦੀਆਂ ਸੀ, ਦੂਜੇ ਸਿੰਗਰ ਜਿਹੜੇ ਉਹਨਾਂ ਨੂੰ ਯੂਜ਼ ਕਰ ਲੈਂਦੇ ਸੀ, ਇਹ ਬਚਾਉਂਦਾ ਹੁੰਦਾ ਸੀ ਵੀ ਭਾਈ ਸਿਆਣੇ ਬਣੋ, ਸਮਝਦਾਰ ਬਣੋ, ਇਸ ਤਰ੍ਹਾਂ। ਮਤਲਬ ਬੜਾ ਪੋਜ਼ਿਟਿਵ ਬੰਦਾ ਸੀ, ਹਮੇਸ਼ਾ ਹੱਸਦਾ ਖੇਡਦਾ ਰਹਿੰਦਾ ਸੀ, ਗੁਰੂ ਘਰ ਨਾਲ ਵੀ ਜੁੜਿਆ ਸੀ। ਜਿਹੜੇ ਧਾਰਮਿਕ ਗਾਣੇ ਉਹਨੇ ਗਾਏ, ਉਸ ਲੈਵਲ ਦੇ ਧਾਰਮਿਕ ਗਾਣੇ ਨਹੀਂ ਕੋਈ ਗਾ ਪਾਇਆ। ਤੇ ਚਮਕੀਲੇ ਨੂੰ, ਕਿਉਂਕਿ ਚਮਕੀਲੇ ਨੂੰ ਲੋਕਾਂ ਨੇ ਬਹੁਤ ਮੰਨਦੇ ਆ, ਫਿਲਮ ਹਿੱਟ ਹੋ ਜਾਣੀ, ਤੇ ਚਮਕੀਲੇ ਦੇ ਰੂਪ ਵਿੱਚ ਦਲਜੀਤਾ ਗੈਂਗ ਤੇ ਬਾਲੀਵੁੱਡ ਗੈਂਗ ਤੇ ਹੋਰ ਜਿੰਨੇ ਵੀ ਇਹਨਾਂ ਦੇ ਪਿੱਛੇ, ਇਹਨਾਂ ਨੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਬਦਨਾਮ ਕੀਤਾ ਆ ਵੀਰੋ, ਪੰਜਾਬ ਤੇ ਪੰਜਾਬੀਆਂ ਨੂੰ ਬਦਨਾਮ ਕੀਤਾ ਆ। ਗੱਲ ਸਮਝੋ ਵੀਰੋ, ਗੱਲ ਸਮਝੋ। ਆਹ ਵੀਰੋ, ਚਮਕੀਲੇ ਦੀ ਫਿਲਮ ਚੱਲੀ ਆ ਤੇ ਮੈਂ ਚਮਕੀਲੇ ਦੇ ਘਰ ਗਿਆ, ਉਹਦੀ ਦਰਗਾਹ ਤੇ ਗਿਆ ਪਹਿਲੋਂ, ਕੁਛ ਟਾਈਮ ਪਹਿਲਾਂ, ਤਾਂ ਮੈਂ ਵੇਖਿਆ ਵੀ ਉਹਦਾ ਘਰ ਤਾਂ ਵਿਚਾਰੇ ਦਾ ਹਾਲੇ ਵੀ ਗਰੀਬ ਆ, ਉਹ ਰੋਜੀ ਰੋਟੀ ਕਮਾਉਣ ਵਾਲੇ ਆ ਕਿ ਰੋਜੀ ਰੋਟੀ ਰੋਜ਼ ਦਾ ਹੋ ਜਾਏ। ਬੜੇ ਲੋਕਾਂ ਨੇ ਚਮਕੀਲੇ ਤੋਂ ਪੈਸੇ ਕਮਾ ਲਏ, ਬੜੇ ਲੋਕਾਂ ਨੇ ਬੜਾ ਹੀ ਪੈਸਾ ਕਮਾ ਲਿਆ ਚਮਕੀਲੇ ਤੋਂ, ਪਰ ਚਮਕੀਲੇ ਦਾ ਪਰਿਵਾਰ ਵਿਚਾਰਾ ਉਦਾਂ ਦਾ ਉਦਾਂ ਹੀ ਰਹਿ ਗਿਆ। ਸੱਚੀ, ਪਰਿਵਾਰ ਦੇ ਪੱਲੇ ਕੁਛ ਨਹੀਂ ਪਿਆ, ਪਰਿਵਾਰ ਉਦਾਂ ਦਾ ਉਦਾਂ ਹੀ ਗਰੀਬ ਦਾ ਗਰੀਬ। ਪਰ ਇੰਟਰਵਿਊਆਂ ਲੈ ਕੇ ਪਰਿਵਾਰ ਦੀਆਂ ਲੋਕਾਂ ਨੇ ਬੜੇ ਪੈਸੇ ਕਮਾ ਲਏ।
ਉਹਨਾਂ ਦੇ ਇਮੋਸ਼ਨਸ ਨਾਲ ਖੇਡ ਖੇਡ ਕੇ ਬੜੇ ਪੈਸੇ ਕਮਾਏ ਯਾਰ, ਬੜੇ ਪੈਸੇ ਕਮਾਏ, ਪਰ ਪਰਿਵਾਰ ਵਿਚਾਰਾ ਉਦਾਂ ਦਾ ਉਦਾਂ ਹੀ ਆ। ਹੁਣ ਪਾਲੀਵੁੱਡੀਆ ਬਾਲੀਵੁੱਡੀਆ ਗੈਂਗ ਨੇ ਜਿਹੜੀ ਫਿਲਮ ਬਣਾਈ ਆ, ਪਹਿਲਾਂ ਇੱਕ ਫਿਲਮ ਬਣੀ, ਉਹਦੇ ਕੋਲ ਵਿਚਾਰੇ ਕੋਲ ਪੈਸੇ ਹੀ ਹੈ ਨਹੀਂ। ਇਹਨਾਂ ਕਹਿੰਦਾ ਬਣਾ, ਕੋਈ ਗੱਲ ਨਹੀਂ, ਉਹਨੇ ਫਿਲਮ ਵਧੀਆ ਬਣਾਈ, ਪਰ ਉਹ ਮੁੰਡਾ ਰਿਲੀਜ਼ ਨਹੀਂ ਕਰ ਪਾਇਆ। ਕੋਈ ਰਾਜ ਦਾ ਨਾਂ ਸੀ ਉਹਦਾ। ਮੈਂ ਫਿਲਮ ਵੇਖੀ, ਬਹੁਤ ਸੋਹਣੀ ਫਿਲਮ ਆ ਉਹਦੀ। ਪਰ ਆਹ ਜਿਹੜਾ ਪਾਲੀਵੁੱਡੀਆ ਬਾਲੀਵੁੱਡੀਆ ਗੈਂਗ ਆ, ਇਹਨਾਂ ਨੇ ਤਾਂ ਕੜਵਾਂਝ ਜਿਹਾ ਕਰਕੇ ਫਿਲਮ ਬਣਾਈ, ਪਰ ਉਹਦੇ ਪਰਿਵਾਰ ਨੂੰ ਫੇਰ ਹੀ ਕੁਛ ਦਿੱਤਾ। ਜੱਫੀਆਂ ਪਾ ਜੱਫੀਆਂ ਪਾਤੀਆਂ, ਫੋਟੋਆਂ ਖਿਚਾਤੀਆਂ, ਉਹਨਾਂ ਨੂੰ ਲੋਲੀਪੋਪ ਦੇ ਦਿੱਤੇ, ਹਨਾ, ਉਹ ਵਿਚਾਰੇ ਇੰਨੇ ਹੀ ਖੁਸ਼ ਹੋ ਗਏ, ਪਰ ਉਹਨਾਂ ਨੂੰ ਕੋਈ ਹਿੱਸਾ ਨਹੀਂ ਮਿਲਣਾ। ਘੱਟੋ ਘੱਟ ਫਿਲਮ ਦਾ ਬਾਈ ਰਾਈਟਸ ਦਾ ਦਸ ਪੰਦਰਾਂ ਕਰੋੜ ਉਹਨਾਂ ਨੂੰ ਮਿਲਣਾ ਚਾਹੀਦਾ ਸੀ। ਘੱਟੋ ਘੱਟ ਦਸ ਪੰਦਰਾਂ ਕਰੋੜ ਮਿਲਣਾ ਚਾਹੀਦਾ ਸੀ ਉਹਨਾਂ ਨੂੰ, ਪਰ ਕੁਛ ਨਹੀਂ ਮਿਲਿਆ ਦੱਸਦੇ ਉਹਨਾਂ ਨੂੰ। ਤੇ ਉਹ ਬਾਹਰ ਦੇ ਉਹ ਗੱਲਾਂ ਬਾਤਾਂ ਤੇ ਥੋੜੀਆਂ ਜਿਹੀਆਂ ਬੁਲਾ ਕੇ ਉੱਥੇ ਫੋਟੋਆਂ ਖਿਚਾਤੀਆਂ ਹੈਂ, ਤੇ ਚਲੋ ਜੀ ਬਾ ਹੋ ਗਿਆ। ਜਹਾਜ਼ ਦੀ ਟਿਕਟ ਕਰਾਤੀ ਹੋਣੀ, ਉੱਥੇ ਹੋਟਲ 'ਚ ਰੱਖ ਲਿਆ ਹੋਣਾ, ਕੋਈ ਪੰਜਾਹ ਪੰਜਾਹ ਹਜ਼ਾਰ ਰੁਪਈਆ ਵੀ ਦੇ ਦਿੱਤਾ ਹੋਣਾ। ਘੱਟੋ ਘੱਟ ਦਸ ਤੋਂ ਪੰਦਰਾਂ ਕਰੋੜ ਰੁਪਈਆ ਰਾਈਟਸ ਦਾ ਜਾਣਾ ਚਾਹੀਦਾ ਸੀ ਉਹਨਾਂ ਦੇ ਮਾਪਿਆਂ ਦੇ ਕੋਲ, ਚਮਕੀਲੇ ਦੇ ਘਰਦਿਆਂ ਦੇ ਕੋਲ। ਪਰ ਉਹ ਵਿਚਾਰੇ ਅਨਪੜ੍ਹ ਬੰਦੇ ਆ, ਬਹੁਤ ਹੀ ਪਿਛੜੇ ਹੋਏ, ਹੈਨਾ, ਤੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਜ਼ਿਆਦਾ ਪਤਾ ਵੀ ਨਹੀਂ। ਤੇ ਪਰ ਹਾਲੇ ਤੱਕ ਮੈਂ ਦੇਖਿਆ ਵੀ ਚਮਕੀਲੇ ਨੂੰ, ਚਮਕੀਲੇ ਦੇ ਨਾਂ ਤੇ ਲੋਕਾਂ ਨੇ ਆਪਣੇ ਧੰਦੇ ਸੇਕੇ। ਇਹ ਦਲਜੀਤਾ ਦੇ ਇਮਤਿਆਜ਼ ਅਲੀ, ਇਹਨਾਂ ਨੇ ਵੀ ਆਪਣਾ ਸੂਤ ਲਾ ਲਿਆ ਇੱਥੇ। ਪਤਾ ਨਹੀਂ ਹਜ਼ਾਰਾਂ ਲੋਕਾਂ ਨੇ ਪੰਜਾਬ 'ਚ ਆਪਣੀਆਂ ਰੋਜ਼ੀਆਂ ਰੋਟੀਆਂ ਚਮਕੀਲੇ ਦੇ ਨਾਂ ਤੇ ਚਲਾਈਆਂ। ਤੇ ਇਮਤਿਆਜ਼ ਅਲੀ ਤੇ ਦਲਜੀਤੇ ਦੀ, ਇਹਨਾਂ ਦੀਆਂ ਵੀ ਫਿਲਮਾਂ ਫਿਲਮਾਂ ਚੱਲਦੀਆਂ ਨਹੀਂ ਪਿਛਲੇ ਪੰਜ ਸੱਤ ਸਾਲ ਤੋਂ, ਫਲੌਪ ਹੀ ਜਾਂਦੀਆਂ। ਇਹਨਾਂ ਵੀ ਕਿਹਾ ਚਲ ਆਪਾਂ ਵੀ ਫਾਇਦਾ ਲੈ ਲਈਏ, ਤੇ ਇਹਨਾਂ ਵੀ ਫਾਇਦਾ ਲੈ ਲਿਆ ਵੀਰੋ। ਚਮਕੀਲਾ ਬਿਲਕੁਲ ਨਹੀਂ ਵਿਖਾਇਆ ਗਿਆ, ਸਿਰਫ ਇੱਕ ਬਾਲੀਵੁੱਡੀਆ ਬਾਲੀਵੁੱਡੀਆ ਕੜਵੰਜ ਵਿਖਾਇਆ ਗਿਆ ਉਹ 'ਚ। ਧੰਨਵਾਦ।
ਚਮਕੀਲੇ ਦੇ ਪਰਿਵਾਰ ਨਾਲ ਹੋਇਆ ਬਹੁਤ ਵੱਡਾ ਧੋਖਾ। ਇੱਕ ਫਿਲਮ ਆਈ ਸੀ ਧੋਨੀ, ਜਿਹਦੇ ਵਿੱਚ ਧੋਨੀ ਨੇ ਆਪਣੇ ਫਿਲਮ ਦੇ ਰਾਈਟਸ, ਬਾਇਓਪਿਕ ਦੇ ਰਾਈਟਸ ਤੇ ਲਏ ਸੀ ਸੱਠ ਕਰੋੜ। ਇੱਕ ਫਿਲਮ ਆਈ ਸੀ ਮਿਲਖਾ ਸਿੰਘ, ਜਿਹ 'ਚ ਮਿਲਖਾ ਸਿੰਘ ਨੇ ਲਿਆ ਸੀ ਅੱਸੀ ਕਰੋੜ। ਇੱਕ ਇੱਕ ਨਕਲੀ ਜੀ ਫਿਲਮ ਆਈ ਸੀ ਸਰਬਜੀਤ, ਉਹਦੇ ਵਿੱਚ ਸਰਬਜੀਤ ਦੀ ਨਕਲੀ ਭੈਣ ਨੇ ਲਏ ਸੀ ਘੱਟੋ ਘੱਟ ਘੱਟੋ ਘੱਟ ਪੰਦਰਾਂ ਤੋਂ ਵੀਹ ਕਰੋੜ। ਪਰ ਚਮਕੀਲੇ ਦੀ ਬਾਇਓਪਿਕ ਵਿੱਚ ਚਮਕੀਲੇ ਦੇ ਪਰਿਵਾਰ ਨੂੰ ਕੀ ਮਿਲਿਆ? ਜ਼ੀਰੋ। ਉਹ ਦਲਜੀਤੇ ਹੋਣੀ ਸਾਰੇ ਪੈਸੇ ਖਾ ਗਏ। ਤੇ ਭਾਈ ਚਮਕੀਲੇ ਨੂੰ ਸਾਰੇ ਹੀ ਲੁੱਟਿਆ, ਹਰ ਕਿਸੇ ਨੇ ਲੁੱਟਿਆ, ਹਰ ਕਿਸੇ ਨੇ ਉਹਦਾ ਫਾਇਦਾ ਉਠਾਇਆ, ਤੇ ਉਹ ਬਸ ਉਹਦੇ ਪਰਿਵਾਰ ਦਾ ਤੇ ਉਹਦਾ ਫਾਇਦਾ ਹੀ ਲੋਕ ਉਠਾਉਂਦੇ ਰਹਿ ਗਏ, ਕਿਸੇ ਨੇ ਉਹਦਾ ਫਾਇਦਾ ਨਹੀਂ ਕੀਤਾ। ਜੋ ਟਿਚਕ ਫੁਚਕ ਚੈਨਲਾਂ ਵਾਲੇ, ਜੋ ਮੀਡੀਆ ਵਾਲੇ ਤੇ ਜੋ ਬਾਲੀਵੁੱਡ ਬਾਲੀਵੁੱਡੀਆ ਗੈਂਗ, ਇਹਨਾਂ ਸਾਰਿਆਂ ਨੇ ਵੀਰੋ ਚਮਕੀਲੇ ਨੂੰ ਤੇ ਉਹਦੇ ਪਰਿਵਾਰ ਨੂੰ ਲੁੱਟਿਆ। ਤੇ ਮੇਰੀ ਬੇਨਤੀ ਇਹ ਆ ਵੀਰੋ ਕਿ ਜੇ ਕਿਸੇ ਮੇਰੇ ਵੀਰ ਕੋ ਵਿਦੇਸ਼ਾਂ 'ਚ ਵੱਧ ਪੈਸੇ ਹੈਗੇ ਆ ਤੇ ਉਹਦੇ ਪਰਿਵਾਰ ਦੀ ਵਿੱਤੀ ਸਹਾਇਤਾ ਜ਼ਰੂਰ ਕਰੋ ਯਾਰ, ਉਹਨਾਂ ਨੂੰ ਘਰ ਘੁਰ ਚੰਗਾ ਲੈ ਦਿਓ ਯਾਰ। ਬਹੁਤ ਬਹੁਤ ਧੰਨਵਾਦ।